ਲਓ ਜੀ, ਨੋਨੀ ਬਾਈ ਆ ਗਿਆ ਕੋਠੇ ਤੇ, ਚਿੜੀ ਮਾਰੀ ਕਰ ਰਿਹਾ ਅੱਜ।
5-7 ਦਿਨਾਂ ਦਾ।
ਆਹ ਦੇਖੋ ਜਾਨਵਰ ਆ ਗਿਆ, ਉੱਥੇ ਬੈਠਾ ਸੀ ਬਾਈ ਉੱਥੇ।
5-7 ਦਿਨਾਂ ਦਾ ਫਿਰਦੇ ਆ।
4-5 ਦਿਨਾਂ ਦਾ, ਹਫ਼ਤਾ ਹੀ ਹੋ ਗਿਆ ਸਾਡੇ ਪਿੰਡ ਫਿਰਦੇ ਨੂੰ।
ਇੱਕ ਵਾਰ ਕਿਸੇ ਨੇ ਫੜ ਕੇ ਸਾਨੂੰ ਦੇ ਦਿੱਤਾ ਸੀ।
ਇਹਨਾਂ ਨੂੰ ਫੜ ਕੇ ਦੇਖਿਆ, ਇੱਕ ਅੰਕਲ ਆਪਣੇ ਦੁੱਧ ਲਿਆਂਦਾ, ਪਤਾ ਨਹੀਂ ਆਪਣੇ ਪਿੰਡ ਹੀ ਫੜਿਆ ਆ। ਹਾਂ, ਤੇ ਇਹਨਾਂ ਨੇ ਥੱਲਿਓਂ ਕੱਢ ਕੇ ਪਿੰਜਰੇ 'ਚੋਂ ਉਡਾ ਤਾ।
ਹਾਂ ਹਾਂ। ਹਾਂ।
ਆਹ ਜਾਨਵਰ ਆ ਵੀਰੇ, ਹਰਾ ਪੋਟਾ ਇਹਦਾ, ਤੇ ਆਹ ਆ ਕੇ ਬਹਿ ਗਿਆ ਉਹ ਉਹਦੇ ਦਾਣੇ ਚੁਗਦਾ। ਚਿੱਟੀਆਂ ਅੱਖਾਂ ਦਾ ਨਾ,
ਹਾਂ, ਜਿਹੜੀਆਂ ਵਾ।
ਹਰੀਓ ਝੱਲ, ਡੰਡਾ ਹਰਾ।
ਕਾਂ ਦਾ ਡੰਡਾ ਜਿਹਾ ਹੁੰਦਾ। ਹਰਾ।
ਆ ਲਾ ਲਿਆ ਇਹ ਵੀਰੇ ਤਾਂ ਆਪਾਂ ਊਂ ਦਾਣੇ ਪਾਉਣ ਆਏ ਸੀ ਵੀਰੇ, ਉੱਥੇ ਬੈਠਾ ਸੀ, ਆ ਗਿਆ। ਜਿਹਦਾ ਹੋਇਆ ਲੈ ਜਿਓ ਭਰਾ। ਹੈਂ, ਨਲੀ ਬੰਦ ਜਿਹਾ ਲੱਗਦਾ ਵੀਰੇ। ਇੱਕ ਅੱਧੇ ਦਿਨ ਚੱਲ ਉੜ ਗਿਆ ਵੀਰੇ ਫੇਰ। ਆਹ ਕੋਈ ਨਹੀਂ, ਆ ਜਾਊਗਾ, ਹੁਣ ਨਹੀਂ ਆ ਫੇਰ ਆ ਜੂ, ਠਹਿਰ ਕੇ ਆ ਜਾਣਾ ਨੇ। ਜਿਹਦਾ ਹੋਇਆ ਲੈ ਜਿਓ ਭਰਾ, ਹੈਂ, ਤੇ ਦੱਸਿਓ ਜਿਹਦਾ। ਉਹ ਆ ਗਿਆ, ਹੋ ਗਿਆ,
ਕਿੱਧਰ ਵੜ ਗਿਆ?
ਆ ਥੱਲੇ ਹੀ ਬਹਿ ਗਿਆ।
ਕਿੱਥੇ?
ਬੀਹੀ ਚ ਗਿਆ ਮੈਨੂੰ ਲੱਗਦਾ। ਦੇਖਿਓ ਵੀਰੇ, ਜਿਹਦਾ ਹੋਇਆ ਲੈ ਜਿਓ ਭਰਾ, ਹੈਂ। ਜਦ ਆ ਗਿਆ ਆਪਣੇ ਕੋਲ ਆਪਾਂ ਵੀਡੀਓ ਪਾ ਦਾਂਗੇ। ਆਓ ਬੈਠਾ, ਆ ਜਾ ਓਏ।